ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ ਪ੍ਰਵਾਸੀਆਂ ਦਾ ਅੱਜਕੱਲ ਬੜਾ ਰੌਲਾ ਪੰਜਾਬ ਦੇ ਵਿੱਚ ਇਹ ਕਹਿੰਦੇ ਪ੍ਰਵਾਸੀਆਂ ਨੇ ਆ ਕਰਤਾ ਉਹ ਕਰਤਾ ਜਿਵੇਂ ਆਪਾਂ ਮਹਾਲੀ ਵਾਲੀ ਸਾਈਡ ਦੇਖਿਆ ਕਿ ਦੋ ਬੱਚੇ ਸੀ ਉਹ ਆਪਾਂ ਉਹਨਾਂ ਅਜੇ ਬਾਲਗ ਵੀ ਨਹੀਂ ਛੋਟੇ ਸੀ ਉਹ ਉਹਨਾਂ ਦਾ ਜਿਹੜਾ ਸੀ ਕਤਲ ਹੋ ਗਿਆ ਬਹੁਤ ਸਾਰੇ ਥਾਵਾਂ ਤੇ ਜਿਵੇਂ ਹੁੰਦਾ ਕਿ ਪ੍ਰਵਾਸੀ ਜਿਹੜੇ ਉਹ ਸਾਡੇ ਬੰਦਿਆਂ ਨੂੰ ਆਪਣੀ ਰੇੜੀ ਨਹੀਂ ਲਾਉਣ ਦਿੰਦੇ ਆਪਣੀ ਦੁਕਾਨ ਨਹੀਂ ਲਾਉਣ ਦਿੰਦੇ ਇਹਨਾਂ ਚੀਜ਼ਾਂ ਨੂੰ ਲੈ ਕੇ ਬੜੇ ਰੌਲੇ ਪੈਂਦੇ ਆ ਤੇ ਅੱਜ ਅਸੀਂ ਹੈਗੇ ਆ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਾਏ ਦੇ ਪਿੰਡ ਗਹਿਰੀ ਤੇ ਗਹਿਰੀ ਦੇ ਨਾਲ ਇੱਕ ਪਿੰਡ ਚ ਐਂਟਰ ਕਰਨ ਤੋਂ ਪਹਿਲਾਂ ਇੱਕ ਸੂਆ ਲੰਗਦਾ ਕਿ ਇਹ ਸਾਰੇ ਪ੍ਰਵਾਸੀ ਐ ਜਾਂ ਯੂਪੀ ਦੇ ਹੋਣ ਜਾਂ ਬਿਹਾਰ ਦੇ ਹੋਣ ਉਹ ਵੀ ਅਸੀਂ ਗੱਲ ਕਰਾਂਗੇ ਅੱਗੇ ਜਾ ਕੇ ਆ ਤੁਸੀਂ ਬਾਹਰ ਨਜ਼ਰ ਮਾਰੋ ਦੇਖੋ ਬੜੇ ਦਿਲਦੂਲ ਬਣਾਏ ਆ ਘਰ ਦੇ ਉੱਤੇ ਇਹਨਾਂ ਘਰਾਂ ਦੇ ਉੱਤੇ ਇਹਨਾਂ ਨੇ ਤੇ ਆਪਣਾ ਸਬਜ਼ੀਆਂ ਕੁਮਾਦ ਵਗੈਰਾ ਦੇਖੋ ਤਾਰਾ ਜੀ ਲਾਈ ਬੈਠੇ ਆ ਕੁਮਾਦ ਲਈ ਬੈਠਾ ਨਲਕੇ ਲੱਗੇ ਆ ਇਹਦੇ ਲਾਈਟ ਵਗੈਰਾ ਜਿੰਦਰੀ ਚ ਸਾਰੇ ਕੁਝ ਆ ਹੈ ਸਾਰਾ ਪ੍ਰਬੰਧ ਆ ਇਹ ਕੀ ਕਰਦੇ ਆ ਜਦੋਂ ਸੀਜ਼ਨ ਹੁੰਦਾ ਨਾ ਆਪਣੇ ਝੋਨੇ ਦਾ ਜੀ ਉਦੋਂ ਇਹ ਲੋਕ ਇਧਰ ਆ ਜਾਂਦੇ ਆ ਜਦੋਂ ਸੀਜ਼ਨ ਚਲਾ ਜਾਂਦਾ ਹੈ ਉਦੋਂ ਇਹ ਜੁਪੀ ਬਿਹਾਰ ਆਪਦੇ ਜਿੱਥੋਂ ਆਏ ਹੁੰਦੇ ਆ ਉੱਥੇ ਚਲੇ ਜਾਂਦੇ ਆ ਅੱਛਾ ਮਤਲਬ ਕੱਚੇ ਘਰ ਇਸੇ ਕਰਕੇ ਬਣਾਏ ਇਹਨਾਂ ਨੇ ਇਸੇ ਕਰਕੇ ਬਣਾਏ ਇਹਨੂੰ ਛੱਡ ਜਾਂਦੇ ਆ ਠੀਕ ਹੈ ਅਸੀਂ ਉੱਤਰ ਕੇ ਵੀ ਇਹਨਾਂ ਘਰਾਂ ਨੂੰ ਦੇਖਿਆ ਅੱਗੋਂ ਜਾ ਕੇ ਤੁਹਾਨੂੰ ਦਿਖਾਵਾਂਗੇ ਫਿਰ ਅਸੀਂ ਲਾਸਟ ਤੇ ਜਾ ਕੇ ਕਿਉਂਕਿ ਘਟੋ ਘਟ ਸੂਏ ਦੇ ਨਾਲ-ਨਾਲ ਇਹ ਗੁਰੂ ਹਰਸਾਹਿਬਾ ਦੇ ਗਹਿਰੀ ਪਿੰਡ ਦੇ ਬਾਹਰ-ਬਾਰ ਸੂਏ ਦੇ ਨਾਲ-ਨਾਲ ਨਾ ਇਹ ਬਣੇ ਹੋਏ ਐ ਖੇਤਾਂ ਵਾਲੀ ਸਾਈਡ ਨੂੰ ਜਿਹੜੀ ਸਾਈਡ ਤੋਂ ਪਾਣੀ ਆਉਂਦਾ ਹੈ ਉਹਦੇ ਤੋਂ ਪਾਣੀ ਜਾਣ ਵਾਲੀ ਸਾਈਡ ਨੂੰ ਮੇਨ ਰੋਡ ਤੋਂ ਲੈ ਕੇ ਤਾਰੇ ਜੀ ਬਹਿਰਾਨ ਹਨ ਦੇਖੋ ਵੀ ਇੱਕ ਇੱਕ ਘਰ ਹੈ ਹੂੰ ਸੂਏ ਦੇ ਨਾਲ ਜਿਹੜੀ ਆਹ ਨਾਲ ਪੜੀ ਛੱਡੀ ਹੁੰਦੀਆਂ ਨਾ ਆਪ ਖਾਲੀ ਥਾਂ ਛੱਡੀ ਹੁੰਦੀ ਹੈ ਨਾ ਸਰਕਾਰੀ ਹੂੰ ਹੂੰ ਉਹਦੇ ਵਿੱਚ ਆਪਾਂ ਦੇਖ ਰਹੇ ਦੇਖੋ ਯਾਰ ਮੈਨੂੰ ਨਹੀਂ ਲੱਗਦਾ ਜਾਂਦੇ ਹੁਣ ਕਿ ਇਹ ਤਾਂ ਪਸ਼ੂ ਹੀ ਰੱਖਿਆ ਨੇ ਪਸ਼ੂ ਰੱਖਿਆ ਸਾਰਾ ਕੁਝ ਆ ਇਹ ਪਰਿਵਾਰਾਂ ਦੇ ਪਰਿਵਾਰ ਰਹਿੰਦੇ ਆ ਕਈ ਘਰ ਜਾਂਦੇ ਕਈ ਘਰ ਨਹੀਂ ਵੀ ਜਾਂਦੇ ਇਹ ਕਈ ਕਰ ਜਾਂਦੇ ਆ ਕਈ ਕਰ ਨਹੀਂ ਜਾਂਦੇ ਅੰਦਰੋਂ ਬਹੁਤ ਸੋਹਣੇ ਘਰ ਆ ਟੈਲੀਵਿਜ਼ਨ ਐਂਡ ਸੀਡੀਆਂ ਆ ਦੇਖੋ ਮੋਟਰਸਾਈਕਲ ਸਾਰਾ ਕੁਝ ਲੱਗਿਆ ਮੋਟਰਸਾਈਕਲ ਵਗੈਰਾ ਹਨਾ ਇਹਨਾਂ ਦੇ ਸ਼ਾਇਦ ਆਧਾਰ ਕਾਰਡ ਵੀ ਬਣਿਆ ਵੋਟਰ ਵੋਟਾਂ ਵੀ ਬਣੀਆਂ ਹੋਈਆਂ ਨੇ ਕੋਈ ਵੀ ਵੀਹਿਕਲ ਤਾਰਾ ਜੀ ਮੈਂ ਕਹਿਣਾ ਚਾਹੂੰਗਾ ਕਿ ਕੋਈ ਵੀ ਵੀਹਿਕਲ ਜਿਹੜਾ ਉਹ ਕਿਸੇ ਪ੍ਰੂਫ ਤੋਂ ਬਿਨਾ ਆਧਾਰ ਕਾਰਡ ਤੋਂ ਬਿਨਾ ਹਨਾ ਖਾਸ ਕਰ ਚਲੋ ਆਧਾਰ ਕਾਰਡ ਤਾਂ ਨੈਸ਼ਨਲ ਹੁੰਦਾ ਤੇ ਵੋਟਰ ਕਾਰਡ ਜਿਹੜਾ ਵੋਟਰ ਕਾਰਡ ਇੱਕ ਹਲਕੇ ਦਾ ਹੁੰਦਾ ਇੱਕ ਨਲਕੇ ਨੁਲਕੇ ਵੇਖੋ ਸਾਰੇ ਨਲਕੇ ਵਗੈਰਾ ਲਾਈ ਬੈਠੇ ਆ ਤੇ ਇੱਕ ਜਸਵੰਦਰ ਜੀ ਮੈਂ ਹੋਰ ਤੈਨੂੰ ਦੱਸਦਾ ਜਿਹੜੇ ਘਰ ਬਣੇ ਆ ਨਾ ਇਹ ਕੋਈ ਇੱਟ ਨਾਲ ਘਰ ਨਹੀਂ ਬਣਿਆ ਹੋਇਆ ਬਿਲਕੁਲ ਮਿੱਟੀ ਹੈ ਇਹ ਬਿਲਕੁਲ ਗਾਰੇ ਨਾਲ ਇਹਨਾਂ ਨੇ ਬੜੀ ਇੱਕ ਮਿਹਨਤ ਦੀ ਗੱਲ ਵੀ ਕਰਾਂਗੇ ਮਿਹਨਤ ਕਰੀਏ ਇਹਨਾਂ ਨੇ ਗਾਰੇ ਨਾਲ ਨਾ ਜਿਵੇਂ ਬੁੜੀਆਂ ਚੁੱਲ੍ਹਾ ਬਣਾਉਂਦੇ ਹੁੰਦੇ ਸੀ ਪਿਛਲੇ ਸਮੇਂ ਦੇ ਵਿੱਚ ਇੱਕ ਚੁੱਲ੍ਹਾ ਜਿਵੇਂ ਬੁੜੀ ਇਸ ਚੈਰੀ ਬੁੜੀ ਜਿਵੇਂ ਇੱਕ ਅੱਜ ਗੀੜਾ ਦੇਤਾ ਦੂਜਾ ਕੱਲ ਦੇਤਾ ਪਰਸੋਂ ਦੇਤਾ ਇਹ ਲੋਕ ਇਦਾਂ ਬਣਾਉਂਦੇ ਆ ਮਖਾ ਉਹ ਜਿਹੜੀ ਇੱਕ ਤਹਿ ਬਣ ਜਾਂਦੀ ਨਾ ਮਿੱਟੀ ਦੀ ਉਹਨੂੰ ਇੱਕ ਵਾਰੀ ਪਹਿਲਾਂ ਸਿਕਾਉਣਾ ਪੈਂਦਾ ਪੱਕੀ ਕਰਨਾ ਆ ਆ ਵੇਖੋ ਕਿੰਨਾ ਸੋਹਣਾ ਅੰਦਰੋਂ ਬਣਿਆ ਬੱਚੇ ਬਣੇ ਹੋਏ ਅੰਦਰ ਕਿੰਨਾ ਸੋਹਣਾ ਬਣਿਆ ਹੋਇਆ ਲੱਕੜਵਾਲਾ ਤਾਰਾ ਜੀ ਲੰਮਾ ਲੰਬੇ ਸਮੇਂ ਦਾ ਲੱਕੜਵਾਲਾ ਜਮਾ ਕੀਤਾ ਹੋਇਆ ਜਿਵੇਂ ਤੁਸੀਂ ਸਿਆਲ ਆ ਗਈ ਨਾ ਸਿਆਲ ਦੇ ਵਿੱਚ ਫਿਰ ਉਹਨੇ ਇਹਦਾ ਪ੍ਰਬੰਧ ਦਾ ਗਰੀਬਾਂ ਲੋਕਾਂ ਦਾ ਸਹਾਇਤਾ ਰੱਖਿਆ ਜਿਵੇਂ ਤੁਸੀਂ ਜਿਵੇਂ ਤੁਸੀਂ ਝੋਨੇ ਦੇ ਸੀਜ਼ਨ ਦੀ ਗੱਲ ਕੀਤੀ ਵੀ ਤੁਸੀਂ ਪਹਿਲਾਂ ਪਿਛਲੀ ਵਾਰ ਵੀ ਇੱਥੋਂ ਹੋ ਕੇ ਗਏ ਸੀ ਹਨਾ ਵੀ ਜੇ ਮੈਂ ਤੁਸੀ ਕਹਿੰਦੇ ਝੋਨੇ ਦਾ ਸੀਜ਼ਨ ਲਾ ਕੇ ਇਹ ਵਾਪਸ ਚਲੇ ਜਾਂਦੇ ਆ ਤੇ ਜੇ ਝੋਨੇ ਦੇ ਸੀਜ਼ਨ ਵਾਲੀ ਗੱਲ ਹੋਵੇ ਤੇ ਫਿਰ ਜਿਹੜਾ ਇੰਨਾ ਬਾਲਣ ਜਮਾ ਕੀਤਾ ਹੋਇਆ ਮੈਨੂੰ ਉਹ ਨਹੀਂ ਚੀਜ਼ ਸਮਝ ਆਈ ਭਾਲੇ ਨਾ ਫਿਰ ਹੁਣ ਸਿਆਲ ਆ ਗਿਆ ਨਾ ਅੱਗੇ ਨਹੀਂ ਸਿਆਲ ਝੋਨੇ ਦਾ ਸੀਜ਼ਨ ਹਾਂ ਝੋਨੇ ਦਾ ਸੀਜ਼ਨ ਨਹੀਂ ਸੀਜ਼ਨ ਕਿਹਨੂੰ ਹੋ ਗਿਆ ਇਹ ਕੁਛ ਹੁਣ ਮੰਡੀਆਂ ਮੰਡੀਆਂ ਦੇ ਵਿੱਚ ਰਹਿੰਦੇ ਅਕੀ ਜਾਂਦੇ ਵੀ ਨਹੀਂ ਜੀ ਸਾਰੇ ਘਰ ਨਹੀਂ ਵੀ ਸਾਰੀ ਜਾਣ ਜੀ ਸਾਰੇ ਘਰ ਨਹੀਂ ਜਾਂਦੇ ਅੱਧੇ ਘਰ ਜਾਂਦੇ ਆ ਕੁਛ ਰਹਿ ਪੈਂਦੇ ਇਥੇ ਕਈ ਪੱਕੇ ਹੀ ਬਸੇਰਾ ਹੈਗੇ ਕਿੰਗਾ ਹਾਂ ਪੱਕੇ ਆ ਦੇਖੋ ਆ ਵੀ ਤੁਮ ਨਿਗਾਹ ਮਾਰੋ ਹਜੇ ਵੀ ਪਾਸੇ ਦੇ ਆ ਦੇਖੋ ਘਰ ਕਿੰਨਾ ਸੋਹਣਾ ਬਣਿਆ ਹੋਇਆ ਹਮ ਆਹ ਵੇਖੋ ਆਹ ਕਰਕੇ ਨਾ ਸੋਹਣਾ ਬਣਿਆ ਹੋਇਆ ਬਿਲਕੁਲ ਬਿਲਕੁਲ ਬਹੁਤ ਜਿਆਦਾ ਸੋਹਣੇ ਸਚਾਰੇ ਵੀ ਬਚੇਗੇ ਆ ਲੱਗਦਾ ਨਹੀਂ ਜਿਵੇਂ ਰਾਜਸਥਾਨ ਚ ਆ ਗਏ ਹੁੰਨੇ ਆ ਜਿਵੇਂ ਰਾਜਸਥਾਨ ਦੇ ਕਿਸੇ ਆਪਾਂ ਪਿੰਡ ਦੇ ਵਿੱਚ ਆ ਗਏ ਹੁੰਨੇ ਆ ਇਦਾਂ ਘਰਾਂ ਘੋਪਣੀਆਂ ਲੋਕ ਇਹਨਾਂ ਨੂੰ ਵੇਖਾ ਵੀ ਆਉਂਦੇ ਆ ਹਾਂ ਕਹੀ ਕਰ ਨਾ ਇੱਥੇ ਕਿ ਲੋਕ ਆਪਾਂ ਗੱਲ ਕਰਾਂਗੇ ਖੜੇ ਆ ਫੋਟੋ ਹੀ ਥੋੜਾ ਅੱਗੇ ਕਰੋ ਤੁਸੀਂ ਆਪਾਂ ਗੱਲ ਹੀ ਕਰਾਂਗੇ ਇਹਨਾਂ ਨਾਲ ਫੋਟੋ ਵੀ ਖਿਚਵਾਉਣ ਆਉਂਦੇ ਆ ਲੋਕ ਤੇ ਆ ਵੇਖੋ ਸ਼ਾਨ ਕਿੰਨੀ ਸੋਹਣੀ ਬਣੀ ਆ ਤੁਹਾਡੇ ਘਰ ਤੁਹਾਡੇ ਘਰ ਬਹੁਤ ਸੋਹਣੇ ਬਣੇ ਹੋਏ ਆ ਅਸੀਂ ਦੇਖ ਰਹੇ ਸੀ ਸਾਨੂੰ ਪਤਾ ਲੱਗਿਆ ਕਿ ਤੁਸੀਂ ਬਿਹਾਰ ਤੋਂ ਠੀਕ ਹੈ ਇੱਥੇ ਕਦੋਂ ਤੋਂ ਰਹਿ ਰਹੇ ਹੋ ਕਿਸੇ ਦਾ 20 ਸਾਲ ਹੋ ਗਿਆ 20 ਸਾਲ ਹੋ ਗਿਆ ਕਿਸੇ ਦਾ ਬੁਢਾਪਾ ਬਿਤਰ ਇਧਰ ਅੱਛਾ ਕੋਈ ਕੋਈ ਬੁਢਾਪਾ ਕਿਸੇ ਦਾ ਬੁਢਾਪਾ ਇਧਰ ਹੋਇਆ ਜਵਾਨ ਆਇਆ ਸੀ ਤੇ ਬੁਢਾਪਾ ਇਧਰ ਆਇਆ ਵਾਹ ਕੀ ਬਾਤ ਹੈ ਤੇ ਕੰਮ ਕੀ ਕਰਦੇ ਹੋ ਦਿਹਾੜੀ ਕਰ ਤੁਠੜਿਆ ਦਿਹਾੜੀ ਕਰਦੇ ਹੋ ਲੱਗ ਜਾਂਦੀ ਦਿਹਾੜੀ ਇੱਕ ਮਿੰਟ ਕੇ ਜਿਸ ਨੂੰ ਦਿੰਦਰ ਉਹ ਬਹੁਤ ਸੋਹਣਾ ਬਣੇ ਹੋਇਆ ਅੰਦਰ ਆ ਕੇ ਦਿਖਾਓ ਯਾਰ ਬਹੁਤ ਸੋਹਣਾ ਜਿਵੇਂ ਮੈਂ ਅਸੀਂ ਤਾਂ ਰਾਜਸਥਾਨ ਜਾਣ ਨੂੰ ਫਿਰਦੇ ਸੀ ਕੱਚੇ ਘਰ ਵੇਖਣ ਵਾਸਤੇ ਆਹ ਕੈਮਰਾ ਮੈਨੂੰ ਕਦੇ ਦਿਖਾਓ ਆ ਚੀਜ਼ਾਂ ਸਾਡੇ ਲੋਕ ਵੇਖਣ ਨੂੰ ਤਰਸਦੇ ਆ ਚੁੱਲੇ ਬਣਾਏ ਇੱਕ ਇਹ ਇੱਕ ਆਦੇ ਵਾਸਤੇ ਰੱਖਿਆ ਹੋਇਆ ਝੋਨਾ ਅੱਗ ਚਾਵਲ ਅੱਛਾ ਚਾਵਲ ਨਹੀਂ ਇੱਕ ਝੋਨਾ ਤੋਂ ਚਾਵਲ ਨਹੀਂ ਹੁੰਦਾ ਨਹੀਂ ਨਹੀਂ ਇਧਰ ਚੇ ਹੋਈ ਇਹ ਚਾਵਲੇ ਤੇ ਝੋਨਾ ਨਹੀਂ ਇਹ ਤਾਂ ਇਹਦੇ ਤੋਂ ਚੌਲ ਨਿਕਲਣਗੇ ਚੌਲ ਕਿਦਾਂ ਕੱਢੋਗੇ ਇਹਦੇ ਵਿੱਚ ਇਹਦੇ ਚਾਵਲ ਕੇ ਬਣਾਉਂਦੇ ਉਬਾਲेंगे ਉੱਤਰ ਜਾਗਾ ਪੀ ਹਾਂ ਜਿੰਦਰ ਜੀ ਇਹ ਕਹਿੰਦੇ ਵੀ ਜਿਹੜੇ ਚੌਲ ਹਨਾ ਯਾਰ ਮੈਂ ਦਿਖਾਉਣਾ ਚਾਹੂੰਗਾ ਦੇਖੋ ਤਾਰਾ ਜੀ ਗਰਮ ਤਾਂ ਨਹੀਂ ਕਿਤੇ ਹੱਥ ਵੀ ਨਾ ਸੜ ਜਾਏ ਮੈਂ ਇਹ ਦਿਖਾਉ ਇਹ ਤਾਂ ਮੈਂ ਕੈਮਰਾਮੈਨ ਨੂੰ ਕੋ ਦਿਖੋ ਅਸੀਂ ਕੱਢੇ ਹੋਏ ਚੌਲ ਰੱਖਦੇ ਹਾਂ ਇਹਨਾਂ ਨੇ ਝੋਨਾ ਜਿਹੜਾ ਉਧਰ ਚੋਲੇ ਵੱਲ ਵੀ ਦਿਖਾਓ ਤੁਸੀਂ ਦੇਖੋ ਇਹ ਵਿੱਚ ਪਾਣੀ ਆ ਤੇ ਹੁਣ ਹਾਂ ਪਾਣੀ ਪਾਇਆ ਦੋ ਵਾਰ ਉਬਾਲ ਕੇ ਫੇਰ ਬਣਾਉਣਾ ਚਾਹੀਦਾ ਤੁਸੀਂ ਤਾਂ ਪੰਜਾਬੀ ਬੋਲਦੇ ਕਿੰਨੇ ਚਿਰ ਹੋ ਗਏ ਰਹਿੰਦੇ ਨੂੰ ਬਹੁਤ ਚਿਰ ਹੋ ਗਿਆ ਕਿਤਨਾ ਇੱਤੇ ਹੀ ਵੱਡਾ ਹੋਇਆ ਹੋਇਆ ਹੋਰ ਜਨਮਿੱਤੀ ਹੋਇਆ ਹਾਂ ਪੰਜਾਬ ਦੀ ਪੰਜਾਬ ਤੇ ਬਿਹਾਰ ਜਾਂਦੇ ਆ ਜਾਂਦੇ ਆ ਤੇ ਜ਼ਿਆਦਾ ਤੁਹਾਨੂੰ ਮੋਹ ਪੰਜਾਬ ਦਾ ਹੁੰਦਾ ਤੇ ਬਿਹਾਰ ਦਾ ਹੁੰਦਾ ਬਿਹਾਰ ਦਾ ਹੁੰਦਾ ਤੇ ਵੋਟ ਤੁਹਾਡੀ ਕਿੱਥੇ ਬਣੀ ਹੋਈ ਆ ਇੱਥੇ ਤੇ ਬਿਹਾਰ ਤੇ ਬਣੀ ਆ ਇਹ ਅਸਤ ਨਹੀਂ ਕਿਹਦਾ ਨਹੀਂ ਹੈਗਾ ਇਹ ਵਿਆਹ ਤੇ ਹੈਗਾ ਆਧਾਰ ਕਾਰਡ ਹੈ ਆਧਾਰ ਕਾਰਡ ਹੀ ਹੈਗਾ ਕਿੱਥੋਂ ਦਾ ਇੱਥੇ ਪੰਜਾਬ ਦਾ ਸਾਰਾ ਪੰਜਾਬ ਦਾ ਬਿਆਰੀ ਬੋਲ ਲੈਂਦੇ ਆ ਬਿਆਰੀ ਹੀ ਬੋਲਦੇ ਆ ਨਹੀਂ ਬਿਆਰੀ ਘੱਟੋਂ ਦੇ ਜ਼ਿਆਦਾ ਆਉਂਦੀ ਆ ਜ਼ਿਆਦਾ ਆਉਂਦੀ ਆ ਜ਼ਿਆਦਾ ਆਉਂਦੀ ਪੰਜਾਬੀ ਵੀ ਜ਼ਿਆਦਾ ਆਉਂਦੀ ਆ ਤੁਸੀਂ ਇੱਥੇ ਕਿੰਨੇ ਕਲਾਸ ਪੜੇ ਵੀ ਇੱਥੇ ਪੰਜਾਬ ਚ ਨਹੀਂ ਅਸੀਂ ਤਾਂ ਇੱਕ ਪੜੇ ਪੜੇ ਨਹੀਂ ਕਿ ਮਜ਼ਦੂਰੀ ਕਰਦੇ ਆ ਸ਼ਾਦੀ ਥੀਓ ਇਹ ਪੰਜਾਬ ਚ ਹੋਈ ਹੈ ਹਾਂਜੀ ਸ਼ਾਦੀ ਥੀ ਇਹ ਸ਼ਾਦੀ ਥੀ ਹੋਈ ਹੈ ਹਉ ਤਾਂ ਆਪਣੀ ਕੈਟਾਗਰੀ ਦੇ ਵਿੱਚ ਚਲੋ ਹਨਾ ਵੀ ਬੇਸ਼ੱਕ ਇਹ ਚਲੋ ਬਹੁਤ ਇੱਕ ਮਿੰਟ ਜਰ ਕੈਮਰਾਮੈਨ ਆਹ ਦੇਖੋ ਆਪਾਂ ਘਰ ਦਿਖਾਉਣ ਦੀ ਗੱਲ ਹੈ ਬੁੱਤੇ ਬੈਠੇ ਆ ਦੇਖੋ ਕਿੰਨਾ ਸੋਹਣਾ ਦੇਖੋ ਤੁਸੀਂ ਅੰਦਰ ਚਲੋ ਅੰਦਰ ਦਿਖਾਓ ਜਸਵਿੰਦਰ ਜੀ ਦੇਖੋ ਅੰਦਰ ਮੈਂ ਦੇਖ ਲਿਆ ਜੀ ਅੰਦਰ ਚਲੋ ਤੁਸੀਂ ਦੇਖੋ ਵਾਹ ਬਾਕਮਾਲ ਹੈ ਨਹੀਂ ਨਹੀਂ ਮੈਂ ਦੇਖ ਰਿਹਾ ਜੀ ਜਿਵੇਂ ਘਰ ਸਰਕਾ ਨੇ ਪੁਰਾਣੇ ਦੇਖੋ ਅੰਦਰ ਇੰਨਾ ਦੇ ਨਾ ਜਿਵੇਂ ਪੁਰਾਣੇ ਬਜ਼ੁਰਗਾਂ ਦਾ ਸਾਡੇ ਆਪਣੇ ਬਜ਼ੁਰਗਾਂ ਵਾਲਾ ਸਾਥ ਦਿਲ ਕਰੇ ਪੁਰਾਣੇ ਬਜ਼ੁਰਗਾਂ ਦੇ ਤਾਣਾ ਬਣਾਏ ਹੁੰ ਹੋਰ ਵੀ ਘਰ ਤੁਹਾਨੂੰ ਦਿਖਾਵਾਂਗੇ ਵਿਊ ਦਿਖਾਵਾਂਗੇ ਤੁਹਾਨੂੰ ਦੇਖੋ ਕਿ ਪੂਰਾ ਪੂਰਾ ਪਿੰਡ ਵਸਿਆ ਹੋਇਆ ਹੈ ਨਾ ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਦਿਖਾਉਨੇ ਆ ਨਹੀਂ ਤਕਰੀਬਨ ਸਾਰੇ ਇਹਨਾਂ ਨੇ ਕੱਚੇ ਇੰਨੇ ਸੋਹਣੇ ਬਣਾਏਗਾ ਮਕਾਨ ਜੀ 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 ਬਹੁਤ ਜ਼ਿਆਦੇ ਸੋਹਣੇ ਆ ਇਹ ਗੱਲ ਇਹ ਆ ਵੀ ਬਾਲਣ ਤੁਹਾਡੀ ਗੱਲ ਬੱਕੀ ਆ ਬਾਲਣ ਇਹਨਾਂ ਨੇ ਜਨਨ ਕਿ ਆ ਵੇਖੋ ਇੱਕ ਪੁਲੀ ਆ ਕੈਮਰਾਮੈਨ ਨੂੰ ਘਰ ਦਿਖਾ ਪੁਲੀ ਦੇ ਉੱਪਰਲੇ ਪਾਸੇ ਵੀ ਜਨਨ ਕਿ ਇਹਨਾਂ ਨੇ ਜਿਹੜਾ ਆਪਦਾ ਵਸੀਰਾ ਆਪਦਾ ਰਹਿਣ ਵਸੀਰਾ ਉੱਪਰ ਪੁਲੀ ਨੂੰ ਵੀ ਟੱਕਿਆ ਹੋਇਆ ਪੁਲੀ ਹਾਂ ਬਿਲਕੁਲ ਆ ਕਈ ਤੇ ਛੰਨ ਬਣਾਈ ਗਿਆ ਕਹਿੰਦੇ ਪੱਕੇ ਬਣਾਏ ਆ ਕਿਸੇ ਨੇ ਛੰਨ ਬਣਾਈ ਕਹਿੰਦੇ ਆ ਛੰਨ ਬਣਾਈ ਆ ਇਹ ਛੰਨ ਵੀ ਹਰੇਕ ਬੰਦਾ ਨਹੀਂ ਬਣਾ ਸਕਦਾ ਹਾਂ ਮਤਲਬ ਅੱਗੇ ਜਿਹੜੇ ਆ ਦੇਖੋ ਡੀਜੇ ਡੂਜੇ ਸਭ ਟੀਵੀ 2ਵੀ ਇਹਨਾਂ ਦੇ ਜਨ ਕਿ ਜੀ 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 ਆ ਡੀਜੇ ਰੱਖਿਆ ਜੇ ਲਾਈਟ ਹੈ ਤਾਂ ਤੇਰੀ ਆ ਦੇਖੋ ਵਾਹ ਕੱਚੀ ਤਾਰ ਪਾ ਕੇ ਲਾਈਟ ਦਾ ਬਰਬੰਦ ਵੀ ਕੀਤਾ ਹੋਇਆ ਹਾਂ ਬਿਲਕੁਲ ਸੂਈਆਂ ਰਸਾਈਆਂ ਆ ਅਗਲਾ ਮਕਾਨ ਵੇਖੀਏ ਜੀ ਹੁੰਦਾ ਜੀ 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 ਆ ਦੇਖੋ ਆਲੇ-ਉਲੇ ਜਾਂ ਪੁਰਾਣੇ ਸਮੇਂ ਦੇ ਰੱਖੇ ਹੁੰਦੇ ਸੀ ਨਾ ਬਿਲਕੁਲ ਆ ਦੇਖੋ ਕਿੰਨਾ ਕਿਨ ਜੇ ਇਹ ਹੀ ਮਕਾਨ ਕਿਤੇ ਲੈ ਕੇ ਪਾਉਣ ਜਗ੍ਹਾ ਇਹ ਹੀ ਬਿਲਕੁਲ ਤੇ ਕਿੰਨੇ ਦੀ ਜਗ੍ਹਾ ਹੋਊਗੀ ਇਹਨਾਂ ਨੂੰ ਪਹਿਲਾਂ ਇਹ ਗੱਲ ਤਾਂ ਆ ਹਵਾ ਦੀ ਕ੍ਰੋਸਿੰਗ ਵਾਸਤੇ ਦੇਖੋ ਨਹੀਂ ਮੁੱਲ ਲੈ ਕੇ ਪਾ ਨਹੀਂ ਮੈਂ ਕਹਿੰਦਾ ਹਵਾ ਦੀ ਕ੍ਰੋਸਿੰਗ ਵਾਸਤੇ ਦੇਖੋ ਵੀ ਇਹ ਰੋਸ਼ਨਦਾਰ ਜਿਹੜੇ ਆ ਆ ਤਾਂ ਹੀ ਚੱਲਦੇ ਆਪਾਂ ਹਾਂ ਆ ਚੀਜ਼ਾਂ ਰੱਖੀਆਂ ਹੋਈਆਂ ਨਹੀਂ ਜੇ ਇਹ ਮੁੱਲ ਲੈ ਕੇ ਪਾਉਣ ਹੋ ਜੀ ਤੇ ਕਿੰਨੇ ਦੀ ਜਗ੍ਹਾ ਲੈਣੀ ਪਊਗੀ ਇਹਨਾਂ ਨੂੰ ਜਗ੍ਹਾ ਤਾਂ ਅੱਜ ਕੱਲ ਦਿਹਾੜੀਦਾਰ ਬੰਦਾ ਕਿੱਥੋਂ ਜਗ੍ਹਾ ਲੈ ਕੇ ਮਕਾਨ ਪਾ ਲਵੇ ਹੈਲੋ ਬੱਚੇ ਠੀਕ ਹੋ ਪੰਜਾਬੀ ਆਉਂਦੀ ਐ ਸਾਰਿਆਂ ਨੂੰ ਪੜਦੇ ਹੋ ਬੱਚੇ ਕੀ ਬਾਤ ਐ ਕਿਹੜੀ ਕਲਾਸ ਚ ਪੰਜਵੀਂ ਚ ਸਾਰੇ ਪੰਜਵੀਂ ਚ ਪੜਦੇ ਹੋ ਹਾਂਜੀ ਅੱਛਾ ਇਕੋ ਜਿਹੇ ਤੁਸੀਂ ਪੰਜਵੀਂ ਵਾਲੇ ਹੀ ਹੋ ਸਾਰੇ ਹਨ ਠੀਕ ਹੈ ਤੁਹਾਡਾ ਜਨਮ ਇੱਥੇ ਹੋਇਆ ਸੀ ਤੇ ਸਕੂਲ ਚ ਕੀ ਪੜਾਉਂਦੇ ਤੁਹਾਨੂੰ ਪੰਜਾਬੀ ਕਿ ਕਿਹੜੇ ਕਿਹੜੇ ਮੀਡੀਅਮ ਨਾਲ ਪੜਦੇ ਹੋ ਮਿਕਸ ਪੜਾਉਂਦੇ ਮਿਕਸ ਪੜਾਉਂਦੇ ਪੰਜਾਬੀ ਵੀ ਪੜਾਉਂਦੇ ਠੀਕ ਹੈ ਪੰਜਾਬੀ ਆਉਂਦੀ ਹੈ ਉੜਾੜਾ ਆਉਂਦਾ ਕੌਣ ਸੁਣਾਊਗਾ ਕਿ ਕਿਹੜੀ ਕਲਾਸ ਪੜਦੇ ਪੁੱਤੇ ਪੰਜਵੀਂ ਕਲਾਸ ਦੇ ਆ ਸਾਰੇ ਪਿਓ ਪੰਜਾਬੀ ਬੋਲਦੇ ਬੱਚੇ ਪਿਆਰ ਪੰਜਾਬੀ ਬੋਲ ਰਹੇ ਹੋ ਪੰਜਾਬੀ ਆਪਣੇ ਤਾਂ ਪੰਜਾਬੀ ਹੁਣ ਬਾਹਰ ਨੂੰ ਚਲੇ ਜਾਂਦੇ ਜਿਸੰਦਰ ਹਾਂ ਇਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆ ਜਿਹੜੀ ਚੀਜ਼ ਕ ਸ਼ਸ਼ੀਕਾਲ ਦੀ ਸਾਰਿਆਂ ਨੂੰ ਆ ਵੇਖ ਕਾ ਦੇਖੋ ਮੈਂ ਸੁਆ ਵੀ ਦਿਖਾ ਦਿਆਂ ਤੁਹਾਨੂੰ ਵੀ ਇਹ ਗਹਿਰੀ ਜਿਹੜਾ ਗੁਰੂ ਹਰ ਸਾਹਿਬ ਤੋਂ ਜਦੋਂ ਗਹਿਰੀ ਨਾਉਣੇ ਤੇ ਇਹ ਸੁਆ ਜਿਹਦੇ ਕਿਨਾਰੇ ਤੇ ਮਕਾਨ ਸਾਰੇ ਬਣੇ ਹੋਏ ਆ ਤੇ ਪ੍ਰੋਪਰ ਪੰਜਾਬੀ ਸਾਰੇ ਪੰਜਾਬੀ ਬੋਲਦੇ ਆ ਇਹ ਜਸੰਦਰ ਕੀ ਬਾਤ ਹੈ ਇਹ ਤੁਸੀਂ ਝੋਨਾ ਸਾਰਿਆਂ ਨੇ ਰੱਖਿਆ ਹੋਇਆ ਘਰਾਂ ਦੇ ਵਿੱਚ ਕਿ ਚੌਲ ਜ਼ਿਆਦਾ ਵਰਤਦੇ ਹੋ ਇਸ ਕਰਕੇ ਚੌਲ ਜ਼ਿਆਦਾ ਚੌਲ ਜ਼ਿਆਦਾ ਚਾਵਲ ਬਣਦਾ ਹੈ ਆ ਦੇਖੋ ਆ ਆ ਵੇਖੋ ਜਸੰਦਰ ਜੀ ਉਹੀ ਚੀਜ਼ ਇਹ ਬਣਾ ਰਹੇ ਆ ਮੈਂ ਉਹੀ ਕਿਹਾ ਬਣਿਆਦਾ ਤੂੰ ਉਪਰ ਚੱਕਰ ਬੈਠਿਆ ਹਾਂ ਕਿਹ ਚਾਣੀ ਆ ਕੇ ਬੈਠਾ ਰੰਦਨਾਂ ਨੂੰ ਸਾਮੀ ਕਰਤਾ ਕੁੱਗੜੀ ਪਰੇਸ਼ਾਨੀ ਕਰਤਾ ਕਿਵੇਂ ਪਰੇਸ਼ਾਨ ਕਰਤਾ ਫੇਰ ਆ ਜਾਂਦਾ ਉਹ ਪੰਜਾਬੀ ਬੋਲੋ ਹੁਣ ਨਹੀਂ ਕੁੱਕੜ ਕੁੱਕੜ ਸੇ ਉੱਤੇ ਬੈੰਦਾ ਕੇ ਫੇਰ ਉਹਨੂੰ ਥੱਲੇ ਤਾਰੇਗੇ ਹੁਣ ਹਾਂ ਥੱਲੇ ਰੱਖੇ ਆ ਦੇਖੋ ਬਈ ਕੈਮਰਾਮੈਨ ਨੂੰ ਕਹੋਗੇ ਕਿ ਦੇਖੋ ਬੇਸ਼ੱਕ ਰੋਟੀ ਵੀ ਬਣ ਰਹੀ ਹੈ ਪਰ ਉਹ ਦੇਖੋ ਉਧਰ ਦਿਖਾਓ ਤੁਸੀਂ ਵੀ ਆ ਚੀਜ਼ ਮੈਂ ਬੜਾ ਹੈਰਾਨ ਹੋ ਗਿਆ ਕਿ ਅਸੀਂ ਤਾਂ ਚੌਲ ਕੱਢੇ ਕਢਾਏ ਲੈ ਕੇ ਆਉਣੇ ਆ ਦੇਖੋ ਇਹਨਾਂ ਨੇ ਝੋਨੇ ਨੂੰ ਉਬਾਲ ਕੇ ਇਹ ਕਿੰਨਾ ਟਾਈਮ ਉਬਾਲਣਾ ਪੈਂਦਾ ਮਾਤਾ ਜੀ ਇਹਨੂੰ ਇਹਨੂੰ ਉਬਾਲ ਕੇ ਨਾ ਉਹ ਛੱਡ ਦੇਣਾ ਰਾਤ ਨੂੰ ਤੜਕੇ ਆਸੀ ਉਹਨੂੰ ਬੰਨਣਾ ਅੱਛਾ ਛਿਲਕਾ ਛਿਲਕਾ ਕਿੰਨਾ ਲਊਗਾ ਤੂੰ ਸਾਰੇ ਤੋਂ ਛਿਲਕਾ ਉਬਾਲ ਕੇ ਛਿਲਕਾ ਲੈ ਜਾਣਾ ਨਹੀਂ ਉਹ ਸੁਕਾ ਕੇ ਨਾ ਉਹ ਤਾਂ ਚੱਕੀ ਤੇ ਲੈ ਜਾਣੇ ਅੱਛਾ ਜੀ ਆ ਉਹਥੇ ਛਡਾਉਣਾ ਓਕੇ ਠੀਕ ਹੈ ਠੀਕ ਹੈ ਇਹਨਾਂ ਨੇ ਉਹ ਮਤਲਬ ਜਿਹੜੇ ਛੋਟੇ ਸਿਸਟਮ ਲੱਗੇ ਹੁੰਦੇ ਹਨ ਸੁਖਾ ਕੇ ਤਾਂ ਉਹਨੂੰ ਉੱਥੇ ਲੈ ਜਾਣਾ ਲਿਪੋ ਹੁਣ ਇਹਨਾਂ ਦੇ ਆਹ ਵੇਖੋ ਡੈਸ਼ ਵੀ ਲੱਗੀ ਹੈ ਹਨਾ ਡੈਸ਼ ਦੁੱਛ ਸਾਰੀ ਇੱਕ ਇਹਨਾਂ ਕੋਲੇ ਵੇਖੋ ਤੁਸੀਂ ਸਿਲੰਡਰ ਹੈ ਨਹੀਂ ਬਿਲਕੁਲ ਇਹ ਕੈਂਸ ਸਿਲੰਡਰ ਹੈ ਨਹੀਂ ਸਾਰੇ ਜਿਹੜੇ ਅੱਪ ਬਾਲਣ ਦੀ ਗੱਲ ਕਰਦੇ ਸੀ ਸਾਰੇ ਚੁੱਲ੍ਹੇ ਵੇਖੋ ਖੁੱਲੇ ਡੁੱਲੇ ਪੂਰੇ ਇਹਨਾਂ ਦੇ ਬਿਲਕੁਲ ਦਿਖਾਓ ਤਰੋ ਦਿਖਾਓ ਕੈਮਰਾਮੈਨ ਤਾਂ ਅੰਦਰ ਲੈ ਚਲੋ ਕੀ ਬਾਤ ਅੰਦਰ ਚੱਲ ਕੇ ਦਿਖਾਓ ਸਾਰਾ ਵੇਖੋ ਮਤਲਬ ਜਿਹੜੇ ਮੈਂ ਅਸੀਂ ਗੱਲ ਕਰਨੀ ਚਾਹੁੰਦੇ ਸੀ ਮੈਂ ਤੇ ਤਾਰਾ ਜੀ ਵੀ ਜਿਹੜੇ ਸਾਡੇ ਤੇ ਉਹ ਚੀਜ਼ਾਂ ਇਹਨਾਂ ਨੇ ਇੱਥੇ ਬਣਾਈਆਂ ਹੋਈਆਂ ਤੇ ਇਹ ਵੀ ਦੱਸ ਰਿਹਾ ਕਿ 20 ਸਾਲ ਤੋਂ ਵੱਧ ਸਮਾਂ ਸਾਨੂੰ ਹੋ ਗਿਆ ਸਾਰੇ ਪ੍ਰੋਪਰ ਪੰਜਾਬੀ ਜਾਣਦੇ ਆ ਆ ਵੇਖੋ ਜਸਵੰਦਰ ਜੀ ਇਹਨਾਂ ਨੇ ਪੂਰਾ ਜਨਨ ਕਿ ਜਿਹੜਾ ਪਰਛੱਤਾ ਕੰਦ ਅਸੀਂ ਆਪਾਂ ਪਰਛੱਤਾ ਵੀ ਪਰਛੱਤਾ ਬਣ ਕੇ ਸਮਾਂ ਰੱਖਣ ਨੂੰ ਜੀ ਸਾਰਾ ਜਨਨ ਕਿ ਪੂਰਾ ਵਧੀਆ ਜਿਗਾਰਡ ਬਣਾਇਆ ਹੋਇਆ ਇਹ ਚਾਲੂ ਚੂਲੀ ਦੇ ਕੰਮ ਹੋ ਜਾਂਦਾ ਹਾਂ ਬਿਲਕੁਲ ਬਿਲਕੁਲ ਇੱਧਰ ਆਇਓ ਕਮੈਂਟ ਇੱਧਰ ਆ ਛਾਨ ਬਣਾਈ ਇਹਨਾਂ ਨੇ ਇਹਦੇ ਉਮਰਲੇ ਪਾਸੇ ਛਾਨ ਬਣਾਈ ਆ ਜਿਵੇਂ ਆਪਾਂ ਕਹਿੰਦੇ ਆ ਬਰਾਂਦਾ ਹਵਾਦਾਰ ਗਰਮੀ ਦੇ ਵਿੱਚ ਖੁੱਲੀ ਹਵਾਦਾਰ ਕਹਿੰਦੇ ਉਧਰੋਂ ਖਵਾ ਹੁੰਦੀ ਆ ਤੇ ਗਰਮੀ ਦੇ ਵਿੱਚ ਉੱਡਦੀ ਨਹੀਂ ਗਰਮੀ ਦੇ ਵਿੱਚ ਉੱਡਦੇ ਨਹੀਂ ਛੰਨ ਹਾਂ ਪਾ ਮੇਰੇ ਜਿਆਦਾ ਆਉਂਦਾ ਉੱਡ ਜਾਂਦਾ ਨੇਰੀ ਜਿਆਦਾ ਆਉਂਦੀ ਤਾਂ ਉੱਡ ਜਾਂਦੀ ਐ ਇੱਧਰ ਦਿਖਾਓ ਕਮੈਂਟ ਇਹ ਤਾਂ ਠੰਡੀ ਵਾਸਤੇ ਬਣਾਇਆ ਗਰਮੀ ਤੇ ਹਾਂ ਬਹੁਤ ਸੋਹਣਾ ਬਣਿਆ ਹੋਇਆ ਇਹ ਲੋਕ ਸਚਾਰੇਦਾਰ ਮੈਂ ਫੇਰ ਕਹੂੰਗਾ ਅਖਰੀ ਦਿਖਾਓ ਕੈਮਰਾਮੈਨ ਨੂੰ ਪਹਿਰੇਦਾਰ ਦੇਖੋ ਕਿਥੇ ਬਿਠਾਇਆ ਇਹਨਾਂ ਨੇ ਇਹ ਕੁੱਕੜਾਂ ਵਾਸਤੇ ਬਿਠਾਇਆ ਕਮਾ ਕੋਕੜ ਬੈਠ ਜਾਂਦੇ ਉਪਰ। ਪਹਿਲੇ ਤਾਂ ਮਾਤਾ ਸਾਨੂੰ ਡਰ ਨਹੀਂ ਲੱਗਦਾ ਸੂਏ ਦੇ ਉੱਤੇ ਵੀ ਕੋਈ ਜਵਾਕ ਨਾ ਡਿੱਗ ਪੇ ਵਿੱਚ। ਨਹੀਂ ਡਿੱਗਦਾ। ਇੱਥੋਂ ਜਦੋਂ ਜਦੋਂ ਪਾਣੀ ਚੱਲਦਾ ਇੱਥੋਂ। ਹਾਂ। ਸੂਹ ਪਾਣੀ ਚੱਲ ਰਹਾ ਹੈਗਾ ਤਾਂ ਇਹ ਜਵਾਕ ਖੜੀ ਜਾਂਦਾ। ਖੜੀ ਜਾਂਦੇ ਆ। ਪਾਣੀ ਪੀਣੇ ਦੀ ਸੋਚੋ। ਨਹੀਂ। ਨਲਕੇ ਆਏਗਾ ਨਲਕੇ ਦਾ ਪਾਣੀ। ਨਲਕੇ ਲੱਗੇ ਨਲਕਿਆਂ 'ਚ ਪਾਣੀ ਆਉਂਦਾ ਸਾਰਿਆਂ 'ਚ। ਹਾਂ। ਚਲੋ ਸ਼ੁਕਰ ਹੈ ਕਿ ਸੂਏ ਦੇ ਨਾਲ ਹੋਣ ਦਾ ਕਰਕੇ ਨਲਕਿਆਂ 'ਚ ਪਾਣੀ ਆਉਂਦਾ ਹੈ। ਤੇ ਵੋਟਾਂ ਬਣੀਆਂ ਤੁਹਾਡੀਆਂ ਸਾਰਿਆਂ ਦੀਆਂ। ਹਾਂ। ਇੱਥੇ ਬਣੀਆਂ ਵੋਟਾਂ। ਬਿਹਾਰ ਕਨੇਜ ਇੱਥੋਂ ਜਾਂਦੇ ਤੁਸੀਂ? ਨਹੀਂ। ਜਾਂਦੇ ਨਹੀਂ ਪੰਜਾਬ ਸਟੇਟ ਕਿਵੇਂ ਆ? ਬੜੀ ਲੱਗ ਰਹੀ ਹੈ ਪੰਜਾਬ ਸਟੇਟ। ਇਹਨਾਂ ਵਾਸਤੇ ਤਾਂ ਵਧੀਆ ਆ। ਜਿਹੜਾ ਆਨੰਦ ਆ ਰਹੇ ਆ। ਤੁਸੀਂ ਉਧਰ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਉੱਪਰ ਕਰਿਓ ਕੈਮਰਾ ਇੱਕ ਵਾਰੀ। ਤੋ ਤੁਹਾਨੂੰ ਕਿੰਨੇ ਸਾਲ ਹੋ ਗਏ ਪੰਜਾਬ ਆਇਆ? ਮੇਰਾ ਇਹ ਤੇ 40 ਸਾਲ ਹੋ ਗਏ। 40 ਸਾਲ ਉਮਰ ਕਿੰਨੀ ਹੋਗੀ ਤੁਹਾਡੀ? 80 ਹੋਗੀ। 80 ਸਾਲ ਉਮਰ ਹੋਗੀ? ਹਾਂ। ਫੇਰ ਦਿਖਾ ਇੱਕ ਵਾਰੀ ਯਾਰ ਬੰਦਾ 80 ਸਾਲ ਦਾ ਲੱਗਦਾ ਤੈਨੂੰ ਮੈਨੂੰ ਤਾਂ ਨਹੀਂ ਲੱਗਦਾ। ਅੱਛਾ 40 ਸਾਲ ਦੀ ਉਮਰ ਚ ਤੁਸੀਂ ਆਏ ਹੋ ਤਾਂ 40 ਸਾਲ ਤੁਹਾਨੂੰ ਆਇਆ ਨੂੰ ਹੋ ਗਏ। 80 ਸਾਲ ਤੋਂ ਨਿਗਾ ਨਿਗਾ ਪੂਰ ਫੁੱਲ ਹੈ? ਨਹੀਂ। ਨੇਗਾ ਕਟ ਡੰਦ ਦੁੰਦ ਕਹਿਮਾ ਸਾ ਮੀਆ ਤੇ ਅੱਖਾਂ ਦੇ ਦੇਸੀ ਜਾਂਦਾ ਬਿਲਕੁਲ ਬੰਦਾ ਹੂੰ ਹੁਣ ਜੇ ਸਾਰੇ ਕਰਨਾ ਕਰੀਏ ਤਾਂ ਫਿਰ ਵੀ ਗੱਲਬਾਤ ਉਹੀ ਹੈ ਵੀ ਜਦੋਂ ਹੁਣ ਬਜ਼ੁਰਗ ਨੇ ਦੱਸਤਾ ਜਿਹੜਾ 88 ਸਾਲ ਦਾ ਬੈਠਾ ਛੱਤ ਤੇ ਚੜਿਆ ਹਾਂ ਹਾਂ ਵੀ ਕਹਿੰਦਾ ਵੀ ਮੈਨੂੰ 40 ਸਾਲ ਹੋ ਗਿਆ ਇਹਨੂੰ ਹੂੰ ਹੁਣ 40 ਸਾਲ ਤੋਂ ਜਿਹੜਾ ਬੰਦਾ ਰਹਿ ਰਿਹਾ ਮੈਂ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਫੇਰ ਤੁਸੀਂ ਦਿਖਾ ਦਿਓ ਕਿਉਂਕਿ ਅਸੀਂ ਲਗਭਗ 1 ਕਿਲੋਮੀਟਰ ਦਾ ਫਾਸਲਾ ਤੈਅ ਕਰ ਲਿਆ ਸੂਏ ਦੇ ਨਾਲ ਨਾਲ ਅਸੀਂ ਰੋਡ ਤੇ ਚੜਨਾਂ ਨੇ ਜਿਹੜਾ ਗੁਰੂ ਹਰ ਸਾਹਿਬ ਤੋਂ ਗਹਿਰੀ ਪਿੰਡ ਨੂੰ ਆਉਂਦਾ ਤੇ ਇੱਥੇ ਮੈਂ ਕਹਿੰਦਾ ਵੀ ਦੇਖੋ ਇੱਥੇ ਨਾ ਤਾਂ ਇੱਕ ਮਿੱਟੀ ਹੈ ਉਹ ਮਿਹਨਤ ਹੈ ਇਹਨਾਂ ਦੀ ਹਣ ਨਾ ਤਾਂ ਇਹ ਜਗ੍ਹਾ ਮੋਲ ਲੈਣੀ ਪਈ ਹੈ ਹਮ ਨਾ ਕੋਈ ਉਹ ਹੈ ਜੇ ਮੇਨਟੇਨੈਂਸ ਕੀਤੀ ਇਹਨਾਂ ਨੇ ਆਪਾਂ ਕਹਿੰਦੇ ਵੀ ਕੋਈ ਲੈਂਟਰ ਪਾਉਣਾ ਹੈ ਕੋਈ ਬਿਸਤਰੀ ਲਾਉਣਾ ਕੋਈ ਕੋਸ਼ਿਸ਼ ਕਰਨਾ ਹੈ ਜਿਆਦਾ ਤਾਂ ਮਿਹਨਤ ਹੈ ਜਿਆਦਾ ਮਿਹਨਤ ਹੈ ਉਹ ਵੀ ਮਿਹਨਤੀ ਲੋਕ ਹੈ ਹਾਂ ਹੁਣ ਅਸਲ ਕਾਰਨ ਕੀ ਹੈ ਮੇਰੇ ਖਿਆਲ ਚ ਇੱਥੇ ਜੋ ਆ ਆਪਣਾ ਮੰਨਣਾ ਹੈ ਇੱਥੇ ਹੋਣ ਦਾ ਕਾਰਨ ਇੱਕ ਤਾਂ ਵੱਡਾ ਕਾਰਨ ਇਹ ਦੇਖੋ ਸਾਰੇ ਬੰਦੇ ਕਹਿੰਦੇ ਕਿ ਸਾਡੀਆਂ ਵੋਟਾਂ ਬਣੀਆਂ ਹੋਈਆਂ ਹਮ ਠੀਕ ਹੈ ਜਦੋਂ ਕਿ ਅਸੀਂ ਕਿਤੇ ਜਾ ਕੇ ਪੰਜਾਬੀਆਂ ਦੇ ਵੋਟ ਬਣਾਉਣੀ ਹੈ ਤਾਂ ਸਾਨੂੰ ਬਹੁਤ ਵੱਡੀ ਮੁਸ਼ਕਲ ਦਿੱਕਤ ਸਾਹਮਣੇ ਆਸੀ ਜਾ ਕੇ ਵੋਟ ਨਹੀਂ ਬਣਾ ਸਕਦੇ ਕਿਤੇ ਬਹੁਤ ਸਾਰੀਆਂ ਸਟੇਟਾਂ ਜਿੱਥੇ ਸਾਡੀ ਵੋਟ ਨਹੀਂ ਬਣਦੀ ਜਾ ਕੇ ਇੱਥੇ ਕੋਈ ਮਰਜ਼ੀ ਬੰਦਾ ਆ ਕੇ ਵੋਟ ਬਣਾ ਲੇ ਹੈਨਾ ਹੁਣ ਮੇਨ ਗੱਲ ਕਿ ਇੱਥੇ ਇਹ ਉਹਨਾਂ ਨੇ ਕਿਹਾ ਕਿ ਅਸੀਂ ਦਿਹਾੜੀ ਕਰਦੇ ਆ ਮਜ਼ਦੂਰੀ ਕਰਦੇ ਆ ਅਸੀਂ ਇਹਦਾ ਮਤਲਬ ਕੀ ਹੈ ਕਿ ਪੰਜਾਬ ਜਿਹੜਾ ਅੱਜ ਵੀ ਇੱਕ ਖੁਸ਼ਹਾਲ ਸਟੇਟ ਹੈ ਜੇ ਸਰਕਾਰਾਂ ਕੇਅਰ ਕਰਨ ਤਾਂ ਅੱਜ ਵੀ ਇਹ ਖੁਸ਼ਹਾਲ ਸਟੇਟ ਹੈ ਤੇ ਇੱਥੇ ਦੇਖੋ ਕਿ ਜੇ ਬਿਹਾਰ ਤੋਂ 40-40 ਸਾਲ ਜਾਂ ਉਸ ਤੋਂ ਵੀ ਪੁਰਾਣੇ ਬੰਦੇ ਆ ਕੇ ਬੈਠੇ ਐ ਤਾਂ ਉਹਦੇ ਵਿੱਚ ਇਹ ਚੀਜ਼ ਐ ਕਿ ਇਹ ਸਾਰੇ ਮਜ਼ਦੂਰੀ ਕਰਦੇ ਮਜ਼ਦੂਰੀ ਕਰਕੇ ਸਾਰੇ ਪਰਿਵਾਰ ਪਾਲਦੇ ਆ ਉਹ ਇੱਕ ਜਿੰਦਰ ਜੀ ਉਧਰ ਪਿੰਦੇ ਪਾਸੇ ਉਹ ਘਰ ਆ ਪਿੰਦੇ ਬਸ ਉਹ ਬੱਚੇ ਉਧਰ ਦੇਖੋ ਦੂਸਰੇ ਪਾਸੇ ਵੀ ਹੈਗੇ ਬੱਚੇ ਵੀ ਇਹਨਾਂ ਦੇ ਪੜਦੇ ਆ ਉਹ ਕਹਿੰਦੇ ਵੀ ਸਾਨੂੰ ਹਿੰਦੀ ਪੰਜਾਬੀ ਸਭ ਕੁਝ ਪੜਾਇਆ ਜਾਂਦਾ ਸੋ ਮੈਂ ਅਸਲ ਇਹ ਕਹਿਣਾ ਚਾਹੁੰਦਾ ਸੀ ਕਿ ਇੱਥੇ ਜਿਹੜੇ ਦੋਜੀਆਂ ਸਟੇਟਾਂ ਤੋਂ ਚੱਲ ਕੇ ਆ ਕੇ ਮਿਹਨਤ ਮਜ਼ਦੂਰੀ ਕਰਕੇ 40 ਸਾਲਾਂ ਤੋਂ 50 ਸਾਲਾਂ ਤੋਂ ਜਾਂ ਉਸ ਤੋਂ ਪੁਰਾਣੇ ਬੰਦੇ ਬੈਠੇ ਜਿਹੜੇ ਆ ਹਨਾ ਇਹਨਾਂ ਦੀ ਆ ਵੋਟਾਂ ਬਣ ਗਈਆਂ ਆਧਾਰ ਕਾਰਡ ਬਣ ਗਏ ਸਭ ਕੁਝ ਬਣ ਗਿਆ ਹੈਨਾ ਵੀ ਇੰਨਾ ਆਸਾਨ ਇੰਨਾ ਇਜ਼ੀ ਤਰੀਕੇ ਨਾਲ ਪੰਜਾਬ ਦੇ ਵਿੱਚ ਹੋ ਜਾਂਦਾ ਹੈ ਅੱਛਾ ਵੀ ਇੰਨਾ ਆਸਾਨ ਤਰੀਕੇ ਨਾਲ ਹੋ ਜਾਂਦਾ ਵੀ ਪੰਜਾਬੀਆਂ ਵਾਸਤੇ ਜਿਹੜਾ ਉਹ ਅਸੀਂ ਕਿਸੇ ਦੇ ਦੋਖੀ ਨਹੀਂ ਹੈ ਉਹ ਬੈਠੇ ਹੈ ਠੀਕ ਹੈ 40 ਸਾਲ ਤੋਂ ਬੈਠੇ ਹੈ ਜੇ ਕਿਸੇ ਨੂੰ ਪੈਨਡ ਵਾਲੇ ਬੈਠੇ ਹੈ ਉਹਨਾਂ ਨੂੰ ਕੋਈ ਤਕਲੀਫ ਨਹੀਂ ਕੋਈ ਨਹੀਂ ਕਿਸੇ ਨੇ ਆਪਾਂ ਜਿੰਨਾ ਜਾਣਦੇ ਵੀ ਇਹ ਕਹਿੰਦੇ ਕੋਈ ਚੋਰੀ ਚਕਾਰੀ ਵਾਲੇ ਵੀ ਹੈ ਨਹੀਂ ਵੀ ਘਰ ਦੇ ਮਿਹਨਤ ਮਜ਼ਦੂਰੀ ਆਪਦੀ ਹੈਣਾ ਜਿਵੇਂ ਹੁਣ ਦੇਖਿਆ ਇਹ ਗੱਲ ਸਹੀ ਹੈ ਵੀ ਜਿਹੜੇ ਲੁੱਟਖੋ ਵਾਲੇ ਚੋਰੀ ਚਕਾਰੀ ਵਾਲੇ ਹੁੰਦੇ ਤਾਂ ਮੀਟ ਬਣਦਾ ਹੁੰਦਾ ਸਾਰਿਆਂ ਦੇ ਝੋਨਾ ਹੀ ਉਪਲਿਆ ਜਾਂਦਾ ਮੈਂਟਲ ਇੱਕ ਪਿੰਡ ਨੂੰ ਬੜਾ ਸੁੱਖ ਹੈ ਹਾਂ ਠੀਕ ਹੈ ਪਿੰਡ ਵਾਲੇ ਵੀ ਕਹਿੰਦੇ ਵੀ ਸਾਨੂੰ ਮਜ਼ਦੂਰ ਸੌਖਾ ਮਿਲ ਜਾਂਦਾ ਹੈਣਾ ਇਹ ਪਿੰਡ ਵਾਲਿਆਂ ਨੇ ਵੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਮਜ਼ਦੂਰ ਸੌਖੇ ਮਿਲ ਜਾਂਦੇ ਹੈਣਾ ਹੁਣ ਵੱਡਾ ਕਾਰਨ ਕੀ ਹੈ ਵੱਡਾ ਕਾਰਨ ਇਹ ਹੈ ਵੀ ਜਿਹੜੀਆਂ ਚੀਜ਼ਾਂ ਕੁਝ ਲੋਕ ਹੁੰਦੇ ਆ ਜਿਹਨੇ ਜੋ ਮਾੜੀ ਬਿਰਤੀ ਦੇ ਮਾੜੀ ਪ੍ਰਵਿਰਤੀ ਦੇ ਹੁੰਦੇ ਆ ਤੇ ਉਹ ਜਿਵੇਂ ਹੁਣ ਮਹਾਲੀ ਵਾਲਾ ਕੰਮ ਹੋ ਗਿਆ ਜਾਂ ਵੱਡੇ ਸ਼ਹਿਰਾਂ ਚ ਲੁਧਿਆਣਾ ਚਲੇ ਜਾਓ ਜਾਂ ਕਿਤੇ ਹੋਰ ਚਲੇ ਜਾਓ ਜਿੱਥੇ ਉਹ ਆਪਣੇ ਬੰਦਿਆਂ ਨੂੰ ਕਹਿੰਦੇ ਵੀ ਇੱਥੇ ਸਾਡੀਆਂ ਸਾਡੀਆਂ ਦੁਕਾਨਾਂ ਲੱਗੀਆਂ ਆ ਤੁਸੀਂ ਦੁਕਾਨ ਨਹੀਂ ਪਾਉਣੀ ਇੱਥੇ ਤੁਸੀਂ ਇੱਥੇ ਰੇੜੀ ਨਹੀਂ ਲਾਉਣੀ ਉਹ ਚੀਜ਼ਾਂ ਇਹ ਨਹੀਂ ਹੋਣੀਆਂ ਚਾਹੀਦੀਆਂ ਐਂਡ ਕਰ ਦਈਏ ਨਾ ਤੁਸੀਂ ਹਾਂਜੀ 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 ਬਿਲਕੁਲ ਅ ਜਸੇਂਦਰ ਜੀ ਕਿਵੇਂ ਲੱਗਾ ਤੇ ਤੁਹਾਨੂੰ ਜਿਹੜੇ ਲੋਕ ਰਹਿ ਰਹੇ ਸੀ ਆਪਾਂ ਜਿਹੜੇ ਸੱਜਣ ਆਪਣੇ ਜੁੜੇ ਹੋਏ ਆ ਜੀ ਤੇ ਉਹਨਾਂ ਨੂੰ ਕੀ ਕਹਣਾ ਸ਼ੋਰਟ ਦੇ ਵਿੱਚ ਤੁਸੀਂ ਨਹੀਂ ਸ਼ੋਰਟ 'ਚ ਮੈਂ ਇਹੀ ਕਹਿਣਾ ਚਾਹਣਾ ਜੀ ਵੀ ਦੇਖੋ ਅਸਲ ਦੇ ਵਿੱਚ ਕੀ ਹੈ ਵੀ ਜਿਵੇਂ ਇਹਨਾਂ ਲੋਕਾਂ ਨੂੰ ਕਿਸੇ ਵੀ ਬੰਦੇ ਨੂੰ ਅਧਿਕਾਰ ਹੈ ਨਾ ਪੰਜਾਬ ਚ ਆ ਕੇ ਵੀ ਚਾਹੇ ਆਧਾਰ ਕਾਰਡ ਬਣਾ ਲਓ ਚਾਹੇ ਵੋਟਰ ਕਾਰਡ ਬਣਾ ਲਓ ਇਹ ਫਿਰ ਜਾਂ ਇਹ ਚੀਜ਼ਾਂ ਜਦੋਂ ਜ਼ਮੀਨ ਜਾਇਦਾਦ ਇਹ ਤਾਂ ਚਲੋ ਵੈਸੇ ਬਣਾ ਕੇ ਬੈਠੇ ਆ ਇਹਨਾਂ ਨੂੰ ਕੋਈ ਖਰੀਦੀ ਨਹੀਂ ਕੁਛ ਨਹੀਂ ਪਰ ਬਹੁਤ ਲੋਕ ਆ ਜਿਹੜੇ ਇੱਥੇ ਖਰੀਦਦੇ ਵੀ ਆਧਾਰ ਕਾਰਡ ਵੋਟਰ ਕਾਰਡ ਦੇ ਆਧਾਰ ਤੇ ਵੋਟ ਦਾ ਹੱਕ ਵੀ ਰੱਖਦੇ ਆ ਪੰਜਾਬ ਜਿਹੜੇ ਪੰਜਾਬੀ ਆ ਨਾ ਉਹ ਵੀ ਦੇਸ਼ ਦਾ ਹਿੱਸਾ ਹੈ ਭਾਰਤ ਦੇ ਨਾਗਰਿਕ ਹੈ ਉਹਨਾਂ ਨੂੰ ਵੀ ਹੱਕ ਅਧਿਕਾਰ ਪੂਰੇ ਇੰਡੀਆ ਦੇ ਵਿੱਚ ਹੋਣਾ ਚਾਹੀਦਾ ਵੀ ਜਿੱਥੇ ਮਰਜ਼ੀ ਜਾ ਕੇ ਤੁਸੀਂ ਜ਼ਮੀਨ ਖਰੀਦੋ ਜਿੱਥੇ ਮਰਜ਼ੀ ਜਾ ਕੇ ਤੁਸੀਂ ਆਪਣ ਜਿਹੜੀ ਵੋਟ ਆ ਵੋਟ ਬਹੁਤ ਔਖੀ ਬਣਦੀ ਬਹੁਤ ਥਮਾਦੇ ਜਮੀਨ ਜਾਇਦਤ ਬਹੁਤ ਥਮਾਦੇ ਖਰੀਦੀ ਨਹੀਂ ਬਹੁਤ ਸਟੇਟਾਂ ਸਾਨੂੰ ਔਖੀ ਹੈ ਉਹ ਸਾਰਿਆਂ ਵਾਸਤੇ ਜਿਹੜਾ ਰੂਲ ਹੈ ਨਾ ਉਹ ਇੱਕ ਹੋਣਾ ਚਾਹੀਦਾ